ਲਓ ਜੀ ਬਾਈ, ਗੰਨੇ ਦਾ ਗੇੜਾ ਪਹਿਲਾ ਜੱਗੇ ਦਾ, ਤੇ ਬੰਦੇ ਲੱਗੇ ਪਏ ਲੋਡ ਕਰਨ। ਅਰਜਨ ਵੈਲੀ ਲੈ ਕੇ ਜਾਊਂਗਾ ਪਹਿਲੇ ਹੀ ਗੇੜਾ, ਸਣੇ ਅੱਗ ਪੱਤੀ ਜਾਊਂਗਾ ਬਾਈ ਅੱਜ ਇਹ। ਉੱਦਾਂ ਗੰਨਾ ਵਧੀਆ ਬਾਈ, ਬੀਜ ਪਤਾ ਨਹੀਂ ਕਿਹੜਾ ਏ ਬੀਜਿਆ ਕੋਈ ਹੋਰ ਤਾਂ ਮੋਟਾ ਵਾਧੂ ਆ। ਉਹ ਬਾਈ ਅੱਜ ਕੱਲ ਗੜਾਸੇ ਨਵੇਂ ਚੱਲੇ ਪਏ ਬਹੁਤ ਲੰਬੇ ਲੰਬੇ ਜੇ, ਉਹ ਨਹੀਂ ਵਧੀਆ ਨਾ, ਉਹ ਵੀ ਚੱਲੇ ਪਏ ਆ, ਬਹੁਤ ਲੋਕ ਵਰਤਦੇ, ਪਰ ਇਹ ਕਹਿੰਦੇ ਅਸੀਂ ਨਹੀਂ ਵਰਤਦੇ ਬਾਈ ਉਹ। ਇਹਦਾ ਸਿੰਪਲ ਪੁਰਾਣੇ ਗੜਾਸੇ ਉਹੀ ਵਰਤਦੇ ਦੇਖੋ।
क्या कर रहे हैं? ला रहे
ऊपर मत करो यार, नीचे लगा दो।
हाँ
नीचे लगा दो।
ਉਹ ਜੀ ਬਾਈ ਅਰਜਨ ਵੈਲੀ ਕਰਤਾ ਭੋਡਾ, ਛਤਰੀ ਦਿੱਤੀ ਇਹਦੀ ਲਾ, ਕਿਉਂਕਿ ਹੁਣ ਸਿਆਲ 'ਚ ਇੱਦਾਂ ਹੀ ਰਹਿਣਾ ਇਹਨੇ। ਹੋ ਜਾਏਗਾ ਬਾਈ ਤੀਹ ਕੁਆਂਟਲ ਹੁਣ, ਬਸ ਤੀਹ ਕਰਦੇ ਮੇਰਾ ਹੁਣ ਬਾਈ ਬਣ ਕੇ।
ਹੋ ਜਾਣਾ ਹੋ ਜਾਣਾ। ਇੱਕ ਤੇ ਪੱਟ ਕਰਦਾ ਤੂੰ ਦੂਸਰਾ ਨਹੀਂ ਕਰ ਦੂਸਰਾ।
ਉਹ ਜੱਗੇ ਗੜਾਸਾ ਨਾ ਚੱਕ, ਪਹਿਲਾਂ ਹੀ ਮਟਰ ਹੋਈ ਜਾਂਦੇ ਉਰੇ, ਆ ਜਾ। ਉਹ ਗੰਨਾ ਉਦਾਂ ਮੋਟਾ ਬਥੇਰਾ ਜੱਗੇ, ਨਸਲ ਦਾ ਨਹੀਂ ਹੈਗਾ।
ਨੀਰ ਆ ਗਿਆ।
ਹੈਂ ਪਚਾਸੀ ਮਿਲ ਗਿਆ? ਲੈ ਤੁਸੀਂ ਪਚਾਸੀ ਕਰ ਬੀਜਿਆ, ਉਦਾਂ ਹੀ ਪਚਾਸੀ ਮੰਗਣ ਫਲਾਵਟ ਹੈ ਇਹਦੀ। ਹਾਂ ਪਚਾਸੀ ਹੋਆ,
ਹੈ। ਹਾਂ, ਇੱਥੇ ਗੰਨੇ ਖਾਏ ਤਿੰਨ ਚਾਰ ਰੰਗ ਦੇ ਗੰਨੇ ਵਿੱਚ।
ਤਿੰਨ ਚਾਰ ਰੰਗ ਦੇ ਗੰਨੇ ਆ ਬਾਈ, ਪਚਾਸੀ ਹੋਆ ਇਹ। ਜੇ ਵੀ ਛਤਰੀ ਕਾਹਤੇ ਖੋਲਤੀ, ਇੰਨੀ ਗਰਮੀ ਲੱਗਣ ਲੱਗ ਗਈ।
ਹੂੰ।
ਹਾਂ ਗਰਮੀ ਨਾ ਨਾ ਮੰਨੇ ਕਰ ਯਾਰ, ਆਏ ਨਾ ਕਰ, ਧੱਕਾ ਨਾ ਕਰ। ਸੀਜ਼ਨ ਆ ਗਿਆ ਹੁਣ ਛਤਰੀਆਂ ਖੋਲਣੇ ਦਾ ਬਾਈ, ਹੁਣ ਖੁੱਲਣੀਆਂ ਸਾਰੀਆਂ ਇਹ। ਉਹ ਮੋਟਰਸਾਈਕਲ ਸਾਈਡ ਕਰਨਾ, ਰਹਿਣ ਦੇ। ਨਹੀਂ ਨਹੀਂ ਮੋਟਰਸਾਈਕਲ ਰਹਿਣ ਦੇ ਬਾਈ, ਕਰੀ ਯਾਰ।
ਲਓ ਜੀ ਬਾਈ, ਖੇਤ ਦੇ ਵਿੱਚ ਆਏ ਆ। ਹਾਂਜੀ ਪੰਮੂ ਜੀ, ਬੁਲਾਓ ਸਤਿ ਸ੍ਰੀ ਅਕਾਲ।
ਚਾਚੀਆ।
ਦੋਹੇ ਹੱਥ ਜੋੜ ਕੇ ਬੁਲਾਓ ਸਤਿ ਸ੍ਰੀ।
ਚਾਚੀਆ।
ਤੇ ਕਿਆ ਲੈਣਾ ਹੈ ਜੀ? ਧਨੀਆ?
ਜੀ।
ਕਿਆ ਧਨੀਆ?
ਨਹੀਂ।
ਕਿੰਨੇ ਮੰਗਾਇਆ?
ਜੀ। ਮੰਮੀ ਨੇ।
ਕਹਿੰਦੇ ਮੁੰਡਾ ਧਨੀਆ ਲੈਣ ਆਇਆ। ਸਾਰੀ ਬੱਟ ਧਨੀਏ ਨਾਲ ਭਰੀ ਵੀ ਆ। ਤੇ ਨਾਲ ਕੌਣ ਆਇਆ ਪਿਆ?
ਤੂੰ।
ਇੱਕ ਹੋਰ ਹੈ,
ਉੱਤ ਕਾਰੂ।
ਕਾਲੂ ਹੈ।
ਹਮ।
ਕਾਲੂ ਵੀ ਆਇਆ ਪਿਆ, ਉਹ ਬੈਠਾ ਬਾਈ ਦੇਖੋ। ਇਹਨੂੰ ਜੇ ਹਾਕ ਮਾਰ ਲਈ ਇਹਨੇ ਸਿੱਧਾ ਲੱਤਾਂ ਦੇ ਵਿੱਚ ਵੱਜਣਾ, ਕਿ ਇਹਨੂੰ ਹਾਕ ਨਹੀਂ ਮਾਰਨੀ ਹੈਗੀ ਦੇਖੋ, ਤਾਂ ਕਰਕੇ ਸ਼ਾਂਤ ਹੈ ਇਹ। ਇਹਦਾ ਵੀ ਜੀ ਨਹੀਂ ਲੱਗਦਾ ਘਰ ਇਕੱਲੇ ਦਾ ਬਾਈ। ਕਿਆ ਹੈ ਪੰਮੂ?
ਕਾਰੂ।
ਕਾਲੂ ਹੈ। ਤੂੰ ਕਿੱਧਰ ਨੂੰ ਗੇੜਾ ਮਾਰ ਕੇ ਆਇਆ ਹੁਣ ਦੱਸ ਤੁਰ ਕੇ?
ਅਦੋਨੋਂ।
ਇੱਧਰ ਨੂੰ ਵੀ ਜਾਇਆ ਬਾਈ ਮੁੰਡਾ ਕਣਕ ਕੰਨੀ, ਇੱਧਰ ਨੂੰ ਵੀ ਜਾਇਆ, ਇੱਧਰ ਨੂੰ ਵੀ ਜਾਇਆ ਗੇੜਾ ਮੂਰੀ ਕਣਕ ਪੰਨ ਨੂੰ ਦੇ ਆਇਆ ਮੁੰਡਾ ਇੱਕ ਸਾਡਾ।
ਜੀ।
ਲਸਣ ਦੇਖੋ ਬਾਈ ਸਾਡਾ ਗਿੱਠ ਗਿੱਠ ਦੇ ਉੱਪਰ ਹੋ ਗਿਆ ਲੰਬਾਈ 'ਚ, ਐਨ ਵਧੀਆ ਖੜਾ। ਬਾਕੀ ਹੁਣ ਧਨੀਆ ਵੀ ਇੱਕ ਨੰਬਰ ਐਨ ਦੇਖੋ ਖੜਾ, ਸਿੱਧਾ ਖੜਾ ਐਨ। ਤੋੜੀਏ ਤੇ ਫਿਰ ਚੱਲਦੇ ਘਰ ਨੂੰ। ਲੈ ਧਨੀਆ ਵੀ ਬਾਈ ਦੇਖੋ ਗਿੱਠ ਦਾ ਹੀ ਹੋਇਆ ਪਿਆ ਪੂਰਾ ਮੱਲਿਆ ਪਿਆ ਚੰਗੀ ਤਰ੍ਹਾਂ ਐਨ। ਉਹ ਦੇਖੋ ਬਾਈ ਪਾਵਰ ਬੈਂਕ ਨਾਲ ਲੈ ਕੇ ਆਂਦਾ ਪਿਆ ਪੰਮੂ, ਕੰਨ ਨੂੰ ਲੈ ਕੇ ਜਿਹੜੇ ਕਰ ਦਿੰਦਾ ਹੈਲੋ। ਆ ਜਾ ਆ ਜਾ, ਕੁੱਤਾ ਵੱਢੂਗਾ। ਉਹ ਦੇਖੋ ਫੋਨ ਮਿਲਾਉਂਦਾ, ਉਹ ਕੰਨ ਨੂੰ ਲਾ ਲਿਆ, ਜਿਹੜੇ ਕਰ ਦਿੰਦਾ ਹੈਲੋ। ਲਓ ਬਾਈ ਧਨੀਆ ਲਿਆ ਤੋੜ, ਦੇਖੋ ਇੱਕ ਬੂਟੇ ਪਰ ਤੇ ਇੰਨਾ ਧਨੀਆ ਹੋ ਗਿਆ। ਚੱਲਦੇ ਘਰ ਨੂੰ, ਪੰਮੂ ਗੇਰ ਕੇ ਡੰਡੇ ਇੱਥੇ ਤੇ ਤੁਰ ਪਿਆ ਹੁਣ ਘਰ ਕੰਨੇ ਨੂੰ। ਚੱਲ ਵੀ ਕਾਲੂਆ, ਕਾਲੂ ਇਹ ਤੇਰੇ ਕੰਮ ਦੀ ਚੀਜ਼ ਨਹੀਂ ਧਨੀਆ। ਪਵਨ ਹਾਈ ਤਾਂ ਕਿਆ ਹੱਥ ਮਾ ਫੋਨ ਉਹ ਖੜ ਜਾ ਤੈਨੂੰ ਕਰ ਘੜੀ ਦਿਖਾਈ ਤਾਂ ਕਿਹੜੀ ਲਾਈ ਵੀ ਹੈ? ਲੈ ਮੁੰਡਾ ਘੜੀ ਲੈ ਕੇ ਆਇਆ ਖੇਤ ਨੂੰ ਦਬਦਾ ਕਿਤੇ। ਮੋਟਰ ਵੀ ਦੇਖੋ ਬਾਈ ਬੂਟਾ ਹੀ ਬੂਟਾ ਦੇਖਦਾ ਚਾਰੇ ਪਾਸੇ ਨੂੰ, ਫਲਾਂ ਦੇ ਦਰਖਤ ਸਾਰੇ।
ਥਾ।
ਆ ਦੇਖੋ ਸਦਾਈ ਹੋ ਗਿਆ ਮੁੰਡਾ ਬਾਈ ਸਾਡਾ, ਬੰਬ ਚਲਾਈ ਜਾਂਦਾ।
ਥਾ।
ਚੱਪਲਾਂ ਵੀ ਖੋਲਤੀਆਂ ਇਹਨੇ, ਟੋਪੀ ਵੀ ਉਤਾਰਤੀ। ਲੈ ਟੋਪੀ ਆ ਪਈ ਐ, ਚੱਪਲ ਇੱਧਰ ਖੋਲ ਕੇ ਰੱਖਦੀਆਂ।
ਥਾ। ਥਾ। ਥਾ।
ਤੇ ਦਸ ਮਿੰਟ ਹੋ ਗਏ ਬਾਈ ਇਹਨੂੰ ਦੇਖਦੇ ਨੂੰ, ਏਦਾਂ ਹੀ ਕਰੀ ਜਾਂਦਾ ਏ, ਬੰਬੇ ਚਲਾਈ ਜਾਂਦਾ। ਕਿਹਨੂੰ ਮਾਰਦਾ?
ਆਮ।
ਲੋਕਾਂ ਨੂੰ ਮਾਰੀ ਜਾਂਦਾ ਏ, ਹਟਦਾ ਹੀ ਨਹੀਂ ਹੈਗਾ। ਦੇਖੋ ਕੋਈ ਠੰਡ ਨਹੀਂ ਹੈਗੀ, ਠੰਡ ਵੀ ਉੱਡ ਗਈ। ਇੱਧਰ ਸਾਡਾ ਜੈਂਟਲਮੈਨ ਵੀ ਬਹਿ ਗਿਆ ਆ ਕੇ। ਇਹ ਵੀ ਜਦ ਦਿਖਦਾ ਨਾ ਬਾਈ ਸਾਹਮਣੇ ਉਹ ਪਹੀ ਪੈਂਦੀ ਆਪਣੀ, ਜਦ ਉਹਦੇ ਕੋਈ ਕੁੱਤਾ ਲੰਘਦਾ ਦਿਖਦਾ ਵਾ ਉਰੇ ਤੇ ਭੱਜ ਲੈਂਦਾ, ਮਗਰ ਪੈ ਜਾਂਦਾ। ਦੇਖਿਓ ਜਿਹੜੇ ਝੰਟ ਹੋ ਜਾਂਦਾ ਕਾਲੂ ਓ ਜਿਹੜੇ ਕੰਨ ਚੱਕ ਲੈਂਦਾ ਕਾਲੂ ਓ।
ਨਹੀਂ ਨਹੀਂ ਹੈ ਨਹੀਂ, ਬਹਿ ਜਾ ਕੋਈ। ਪੰਮੂ ਕਾਲੂ ਕਿੱਧਰ ਨੂੰ ਭੱਜ ਗਿਆ ਤਾਂ?
ਇੱਧਰ ਨੂੰ।
ਇੱਧਰ ਨੂੰ ਭੱਜ ਗਿਆ ਤਾਂ। ਬਾਕੀ ਬਾਈ ਮੋਟਰ ਪਰ ਤੋਰਾ ਫੇਰਾ ਘੱਟ ਆ ਹੁਣ। ਦੇਖੋ ਸਾਰੀਆਂ ਕੁਰਸੀਆਂ ਕਰਸੀਆਂ ਲਿਬੜੀਆਂ ਪਈਆਂ ਐ, ਉਦਾਂ ਵੀ ਪੱਤੇ ਪੁੱਤੇ ਖਲਾਰ ਜਾ ਪਿਆ ਪਿਆ ਏ, ਕਿਉਂਕਿ ਹੁਣ ਸਿਆਲ ਦੇ ਵਿੱਚ ਛਾਵਾਂ ਪਸੰਦ ਹੈ ਨਹੀਂ ਕਿਸੇ ਨੂੰ, ਕੋਈ ਨਹੀਂ ਬਹਿੰਦਾ, ਸਾਰੇ ਧੁੱਪਾਂ ਕੰਨੀ ਨੂੰ ਜਾਂਦੇ ਆ। ਉਹ ਦੇਖੋ ਮਲਕੀਤ ਬਾਈ ਵਾਲੇ ਬਰਸੀਨ ਮਾ ਵੀ ਬਾਈ ਕੋਈ ਧੁੱਪਾਂ 'ਚ ਬੈਠਾ ਤਾਂ। ਛਾਵਾਂ ਨੂੰ ਹੁਣ ਕੋਈ ਨਹੀਂ ਭੱਜਦਾ, ਸਾਰੇ ਧੁੱਪਾਂ ਨੂੰ ਪੈਂਦੇ ਵੀ ਧੁੱਪਾਂ 'ਚ ਬੈਠਣਾ। ਹੁਣ ਛਾਵਾਂ ਦੀ ਕਦਰ ਘਟੀ ਵੀ ਹੈ, ਧੁੱਪਾਂ ਦੀ ਕਦਰ ਵਧੀ ਵੀ ਆ, ਹੁਣ ਧੁੱਪਾਂ ਕੰਨੀ ਨੂੰ ਜ਼ਿਆਦਾ ਭੱਜਦੇ ਲੋਕ। ਤੇ ਆਪਾਂ ਤਾਂ ਬਾਈ ਦਸ ਕੁ ਮਿੰਟ ਲਾ ਲਏ ਛਾਵਾਂ 'ਚ। ਸਾਫ਼ ਵੀ ਕਿਆ ਕਰੇ ਬਾਈ, ਪੱਤਝੜ ਦਾ ਮੌਸਮ ਜਿਹਾ ਚੱਲਦਾ, ਪੱਤੇ ਹੀ ਬਹੁਤ ਗਿਰਦੇ। ਦੇਖੋ ਆਹ ਵੀ ਦਰਖਤ ਹੈ, ਹੌਲੀ ਹੌਲੀ ਝੜਦੇ ਆ, ਹਾਲੇ ਵੀ ਦੇਖ ਲਓ ਕਿੰਨੇ ਗਿਰੇ ਆ। ਕਰੂੰਗੇ ਕਿਸੇ ਟਾਈਮ ਇਹਦੀ ਵੀ ਬਾਈ ਸਫਾਈ, ਇੱਕ ਵਾਰ ਸਾਫ਼ ਜੀ ਹੋ ਜਾਵੇ ਫਿਰ ਵਧੀਆ ਲੱਗੂਗੀ। ਇਕੱਠੇ ਜਿਹੇ ਹੋ ਕੇ ਸਾਰੇ ਜਾਣੇ ਲਾਉਂਦੇ ਇਹਦਾ ਵੀ ਨੰਬਰ। ਚੱਲੀਏ ਏਜੰਟੇ ਕਰਨ ਨੂੰ, ਹੈਂ ਪਾ ਲਾ ਫਿਰ ਬੂਟ, ਚੱਲੀਏ, ਪਾ ਲਾ ਪਾ ਲਾ। ਕੁਰਸੀਆਂ ਬਾਈ ਆਹ ਲਿਆਂਦੀਆਂ ਨਹੀਂ, ਬਹੁਤ ਟਾਈਮ ਹੋ ਗਿਆ। ਆਹ ਕੁਰਸੀਆਂ ਨੇ ਸਭ ਤੋਂ ਵੱਧ ਟਾਈਮ ਕੱਢਿਆ ਜਿਹੜੇ ਕਾਨੇ ਵਾਲੀਆਂ, ਦੂਜੀਆਂ ਕੁਰਸੀਆਂ ਨਹੀਂ ਟਾਈਮ ਕੱਢਦੀਆਂ ਹੈਗੀਆਂ।
ਸਾਰੋ।
ਕਿਹਨੂੰ ਮਿਲਾਇਆ? ਹੈਂ ਹੈਲੋ, ਕਿਹਨੂੰ ਮਿਲਾਇਆ? ਮੀਂਹ ਵਾਲਾ ਪਾਣੀ ਬਾਈ ਹਲੇ ਵੀ ਦੇਖ ਲਓ ਮਾੜਾ ਮਾੜਾ ਖੜਾ ਏ, ਕਿੰਨੇ ਦਿਨ ਹੋ ਗਏ ਮੀਂਹ ਪਏ ਨੂੰ।
ਸੱਤ ਵੱਜਦੇ ਸੱਤ।
ਸ਼ੌਰੇ ਦਾ ਕਿੰਨਾ ਫਰਕ ਹੈ ਜਿੱਥੇ ਧੁੱਪ ਨਹੀਂ ਆਉਂਦੀ ਹੈਗੀ ਬਾਈ।
ਚਾਚੇ,
ਇਹ ਧੁੱਪ ਦੇ ਕਾਰਨ ਉਰੇ ਠੰਡਾ ਹੀ ਰਹਿੰਦਾ ਪਾਣੀ, ਸੁੱਕ ਜਾਂਦਾ ਨਹੀਂ।
ਚਾਚੇ, ਸੱਤ ਵੱਜਦੇ।
ਸੱਤ ਵੱਜ ਗਏ, ਘੜੀ ਵਾ ਦੇਖ ਲੈ।
ਹਾਂਜੀ, ਹਾਂਜੀ।
ਠੀਕ ਹੈ ਬਾਈ, ਮੁੰਡਾ ਕਹਿੰਦਾ ਸੱਤ ਵੱਜ ਗਏ। ਧੁੱਪ ਇੰਨੀ ਜਗ੍ਹਾ ਬਾਈ ਪੈਂਦੀ ਨਹੀਂ ਹੈਗੀ, ਸ਼ੌਰੇ ਦੇ ਕਾਰਨ ਦੇਖ ਲਓ ਇੰਨੀ ਜਗ੍ਹਾ ਨਾ ਤਾਂ ਕੁਛ ਹੋਇਆ ਏ ਨਾ ਧਰਤੀ ਸੁੱਕੀ ਆ, ਉੱਦਾਂ ਹੀ ਆ ਸਿਸਟਮ। ਦੇਖ ਲਓ ਕਿੰਨਾ ਏਰੀਆ ਇਹ, ਇੱਥੇ ਤੇ ਲੈ ਗਏ ਕਾਫੀ ਏਰੀਆ ਪਰੇ ਦੇਖੋ ਕਿੱਡਾ ਕਿੱਡਾ ਬਰਸੀਨ ਹੋ ਗਿਆ। ਆਹ ਹੈ ਇੰਨਾ ਏਰੀਆ ਧੁੱਪਾਂ ਨੇ ਦੱਬਿਆ ਪਿਆ ਵੀ, ਵੀ ਧੁੱਪ ਨਹੀਂ ਨਿਕਲਦੀ ਇੱਥੇ, ਧੁੱਪ ਪੈ ਹੀ ਨਹੀਂ ਰਹੀ, ਕੁਛ ਕੁ ਆਹ ਦਰਖਤਾਂ ਨੇ ਦੱਬਿਆ ਪਿਆ। ਕਿੰਨਾ ਟਾਈਮ ਹੋ ਗਿਆ, ਪੂਰੀ ਗਿੱਲ ਪਈ ਆ ਦੇਖੋ ਹਰਿਆਲੀ ਬਣ ਕੇ ਉੱਪਰ ਜੈਕ ਜਿਹਾ ਬਣ ਗਿਆ ਧਰਤੀ ਬਾਈ ਇਹ ਨਾ, ਇਹ ਨਹੀਂ ਸੁੱਕਦਾ। ਚੱਲ ਵੀ ਘਰ ਕੋ ਚੱਲੀਏ, ਘਰ ਕੋ। ਹਲੋ ਲਓ ਜੀ ਬਾਈ, ਸਿੰਧੂ ਭਾਈ ਆ, ਸਿੰਧੂ ਬੈਠਾ ਢਿੱਲਾ ਆ। ਸਿੰਧੂ ਕੰਮ ਨਹੀਂ ਹੈਗਾ ਹੁਣ?
ਕੰਮ ਹੈ ਉਹ ਨਹੀਂ।
ਹਾਂ, ਜਮਾਂ ਹੀ ਵਿਹਲੇ ਹੋ ਗਏ।
ਹੋਰ ਕਿਆ, ਜਮੇ ਵਿਹਲੇ।
ਹਾਂ, ਕਿਆ ਗੱਲ ਹੋ ਗਈ ਕਿ ਸਾਰੇ ਪਾਸੇ ਬੇੜੀ ਬਹਿ ਗਈ?
ਆਹ ਦਿਨਾਂ 'ਚ ਕੰਮ ਡਾਊਨ ਆ ਜਾਂਦਾ,
ਹਾਂ,
ਘਟ ਜਾਂਦਾ ਆਹ ਦਿਨਾਂ 'ਚ।
ਕੋਈ ਹੋਰ ਪ੍ਰੋਜੈਕਟ ਛੇੜ ਲਓ।
ਹੋਰ ਕਿਆ ਬਾਨੀ ਰਾ ਨਹੀਂ ਸਫਲ ਮਾ
ਸਿੰਧੂ ਬਾਈ ਸ਼ੈੱਡ ਪਾਉਣ ਨੂੰ ਸੋਚਦਾ ਇਹ, ਕਹਿੰਦਾ ਸੰਦ ਭਾਂਡਾ ਸਾਰੇ ਬਾਹਰ ਖੜਦਾ ਏ। ਤਾਂ ਪਾਉਣਾ ਸਿੰਧੂ ਕੋ ਉਦਾਂ ਹੀ ਆ।
ਪਾਉਂਗੇ ਯਾਰ, ਹਜੇ ਉੱਚਾ ਪਾਉਂਗੇ।
ਹਾਂ, ਉੱਚਾ ਪਾਉਣਾ, ਉੱਚਾ ਕਾਹਦੇ ਕਿਆ ਦੀ ਸੁਭਾਵਨਾ ਵੀ ਉੱਚਾ ਪਾਉਣਾ,
ਸੁਭਾਅ ਆਪਣਾ ਕੱਲ੍ਹ ਨੂੰ ਬਦਲ ਸਕਦੀ ਹੈ ਕਾਸੀ ਦੀ ਵੀ, ਬੜੀ ਚੀਜ਼ ਵੀ ਆ ਸਕਦੀ ਹੈ।
ਕੋਈ ਬੜੀ ਚੀਜ਼ ਵੀ ਲੈ ਸਕਦੇ।
ਇਸ ਕਰਕੇ ਵੀ ਹਜੇ ਸਲਾਹ ਕਰਦੇ ਹਾਂ, ਪਾਉਂਗੇ ਹੌਲੀ ਹੌਲੀ।
ਹਾਂ, ਕਹਿੰਦਾ ਬਾਈ ਉੱਚਾ ਸ਼ੈੱਡ ਪਾ ਕੇ ਹੀ ਫਾਇਦਾ ਏ, ਕੱਲ੍ਹ ਨੂੰ ਕੰਬਾਈਨ ਲੈ ਲੈ, ਕੋਈ ਹੋਰ ਚੀਜ਼ ਲੈ ਲੈ, ਬੜਾ ਟਰਾਲਾ ਲੈ ਲੈ, ਅੰਦਰ ਵੜ ਜਾਂਦਾ ਹੈ।
ਹਾਂ, ਅੰਦਰ ਵੜ ਜਾਂਦਾ।
ਹੂੰ
ਚੱਲ ਵੀਡੀਓ ਬਣ ਤੇ
ਆ ਟੀਮ ਆ ਗਈ ਬਾਈ, ਇਹ ਉਹਦਾ ਟੀਮ ਕਿਆ ਕਰਨਾ ਹੁੰਦੀ ਹੈ।
ਇਹ ਟੀਮ ਆ ਗਈ, ਖੇਲਣ ਆਉਂਦੀ ਉਰੇ। ਆ ਗੱਡਦੀਆਂ ਬੈਠਾ
ਤੇ ਸਿੰਧੂ ਆ ਇਹਨਾਂ ਦੇ ਘਰ ਦੇ ਸਾਹਮਣੇ ਬਾਈ ਕ੍ਰਿਕਟ ਦਾ ਮੈਚ ਲਾਈਵ ਲੱਗਦਾ ਰੋਜ਼, ਇਹ ਬਹਿ ਕੇ ਦੇਖਦਾ ਏ ਡੇਲੀ
ਹੋਰ ਡੇਲੀ ਲਾਈਵ।
ਲਾਈਵ। ਬਸ ਹੁਣ ਤੇ ਬੰਦੇ ਆਉਣ ਲੱਗ ਜਾਣੇ ਆ। ਮੇਰਾ ਮੋਟਰਸਾਈਕਲ ਕੱਢ ਦਿੰਦੇ ਚੱਲ ਬਾਹਰ। ਆ ਦੇਖ ਲਓ ਬਾਈ, ਸਿਰਫ ਇੱਕ ਸੀਜ਼ਨ ਕਰਕੇ ਲੈ ਕੇ ਖੜਾ ਦਿੰਦੇ ਆ, ਬਾਅਦ ਵਿੱਚ ਇਕੜਾ ਕੱਢਦੇ ਆ। ਹੈਗਾ ਤਾਂ ਫਾਇਦਾ ਕੋਈ
ਇਹਦਾ ਤਾਂ ਇੱਕ ਸੀਜ਼ਨ ਲੱਗਣਾ, ਉਹ ਵੀ ਪਤਾ ਨਹੀਂ ਹੈ, ਦਸ ਕਿੱਲੇ ਕੱਢਣੇ ਪਤਾ ਨਹੀਂ
ਘਾਟਾ ਹੀ ਹੈ, ਉਹ ਹੈ ਨਹੀਂ ਨਾ, ਰਿਹਾ ਨਹੀਂ ਬਾਈ।
ਹੈ ਨਹੀਂ ਕੰਮ।
ਹੁਣ ਕੰਪੀਟੀਸ਼ਨ ਜ਼ਿਆਦਾ ਹੋ ਗਿਆ ਹਰੇਕ ਚੀਜ਼ ਦਾ।
ਉਹ ਨਵਾਂ ਲਿਆਂਦਾ ਸੁਪਰ ਸੀਡਰ, ਉਹ ਖੜਾ ਪੱਲੀ ਪਾਇਆ ਵਾ,
ਹੂੰ ਉਹ ਬਾਈ ਕਿਹੜਾ ਦੇਖ ਲਓ, ਇਹਦਾ ਵੀ ਕੰਮ ਖਤਮ ਆ ਹੁਣ,
ਇੱਕ ਗਿਆ ਹੋਇਆ ਹੈ।
ਇਹਦਾ ਵੀ ਖਤਮ ਆ। ਵੇਚ ਦੇਣਾ ਯਾਰ, ਇਹ ਵੇਚ ਦੇਣਾ ਹੁਣ, ਕੰਮ ਹੀ ਨਹੀਂ ਹੈ।
ਕੰਮ ਠੰਡੇ ਪੈ ਗਏ। ਹਾਂ
ਕਿਆ ਸਾਲੇ ਪੰਜਾਹ ਕਿੱਲੇ ਕੱਢੇ।
ਬਾਈ, ਚੱਕਰ ਐਂ ਪੈ ਗਿਆ ਨਾ ਸਾਡੇ ਏਰੀਏ 'ਚ ਹੁਣ ਜ਼ਿਮੀਂਦਾਰਾਂ ਨੇ ਬਹੁਤ ਜਾਣੇ ਨੇ ਆਪਣੇ ਆਪਣੀ ਲੈ ਲਏ, ਹੈ ਨਹੀਂ ਕੰਮ ਰਿਹਾ ਨਹੀਂ ਅੱਗੇ ਵਾਲਾ ਕਿ ਨਹੀਂ।
ਹੂੰ
ਜਿਹਨੇ ਜਿਹਨੇ ਪਹਿਲਾਂ ਪਹਿਲਾਂ ਲਿਆਂਦੇ ਜਿਹਨੇ, ਉਹਨਾਂ ਨੇ ਚੰਗੇ ਸੀਜ਼ਨ ਲਾ ਲਏ ਇੱਕ ਦੋ।
ਹਾਂ, ਵੀਹ ਚ ਜ਼ਿਆਦਾ ਆਇਆ ਤਾ ਨਾ, ਜ਼ਿਆਦਾ
ਹਾਂ ਯਾਰ, ਜਿਹੜਾ ਸੀਜ਼ਨ ਲਾ ਗਿਆ।
ਜ਼ਿਆਦਾ ਵਧੀਆ ਚੱਲਦਾ।
ਹਾਂ ਬਾਈ, ਆਈ ਪੀ ਐਲ ਚੱਲਣ ਲੱਗਿਆ, ਟਾਟਾ ਆਈ ਪੀ ਐਲ ਚੱਲਣ ਲੱਗਿਆ, ਬਸ ਠੀਕ ਹੈ।
ਖੇਲਣਾ ਗੱਲ ਕਰ।
ਨਾ ਨਾ, ਅਸੀਂ ਤਾਂ ਦੇਖਣ ਵਾਲੇ ਆ, ਅੰਪਾਇਰ ਆ ਅਸੀਂ, ਅੰਪਾਇਰ ਹੈ ਨਾ ਸਿੰਧੂ, ਅੰਪਾਇਰ।
ਹੋਰ ਹੋਰ
ਅੱਜ ਬਾਈ ਇਹਨਾਂ ਦੇ ਘਰ ਕੰਨੀ ਨੂੰ ਬੇਲ ਜਿਹਾ ਲੱਗਦਾ ਨਹੀਂ, ਉਰੇ ਟਰਾਲੀ ਟਰਾਲੀ ਖੜੀ ਹੁੰਦੀ, ਅੱਜ ਕਿਆ ਹੋ ਗਿਆ?
ਆਇਆ ਨਹੀਂ ਗਈਆਂ ਉਹ ਪਰਾਂ ਖੜੇ ਪਰਲੇ ਪਾਸੇ,
ਨਹੀਂ ਐਵੇਂ ਪਰਲੇ ਪਾਸੇ ਆ ਨਾ। ਸਿੰਧੂ ਨੇ ਬਾਈ ਗੱਡੀ ਲਿਆਂਦੀ ਵੀ ਵਿਚਾਰੇ ਨੇ, ਮੈਂ ਤਾਂ ਬਾਈ ਜੱਦੀ ਦੇਖੀ ਉਧਰੇ ਖੜਦੀ ਬਾਹਰ, ਇਹ ਕਿਆ ਚੱਕਰ, ਉਹ ਜ਼ਿੰਦਗੀ ਮਾੜੀ ਆ
ਬਸ ਜਿਹੜੀ ਆਉਂਦੀ ਬਾਹਰੇ ਖੜਦੀ।
ਜਿਹੜੀ ਚੀਜ਼ਾਂ ਦੀ ਬਾਰੇ ਖੜਦੀ ਅੰਦਰ
ਅੰਦਰ ਹੁਣ ਖੜਾਉਂਗੇ, ਛੱਡ ਪਾਉਂਗਾ, ਛੱਡ ਪਤਾ ਨਹੀਂ ਸਾਲਾ ਕਦ ਪੈਣਾ।
ਛੱਡ ਪਾਊਗਾ। ਗੱਡੀ ਮੈਂ ਕਹਿੰਦਾ ਜੇ ਲੈ ਤੇ ਇੰਨੀ ਸਾਫ਼ ਤੀ, ਹੁਣ ਦੇ ਲੈ ਗੱਡੀ ਦਾ ਕਿਆ ਬਣਾ ਦਿੱਤਾ।
ਉਹ ਬਾਹਰ ਖੜਨੇ ਨਾ ਨਾ ਆਪਣੇ ਕੋਈ ਵੀ ਚੀਜ਼ ਆ।
ਹੂੰ
ਹੁਣ ਇਹਨੂੰ ਵੀ ਹੜੰਬੇ ਨੂੰ ਵੀ ਹਜ਼ਾਰ ਰੁਪਏ ਵੀ ਹੋਣੀ ਆ,
ਗੱਡੀ 'ਤੇ ਤਰਪਾਲ ਲਿਆ।
ਉਹ ਫਿਰ ਵੀ ਸਾਲੀ ਪੈਂਦੀ ਹੈ, ਫਿਰ ਵੀ ਪੈਂਦੀ ਹੈ,
ਹੂੰ ਪੈਂਦੀ ਹੈ। ਚੱਲ ਕੋਈ ਨਹੀਂ, ਕਰਦੇ ਇਹਦਾ ਵੀ ਹੱਲ ਇਹਦਾ। ਕੱਲ ਆਇਆ ਤਾਂ ਮਿਸਤਰੀ ਆ, ਆਈਡੀਆ ਦੇ ਕੇ ਕਿੰਨੇ ਕੁ ਲੱਖ ਲੱਗਣੇ?
ਉਸ ਪੈਂਦੀ ਹੈ। ਹਾਂ, ਆਈਡੀਆ ਤਾਂ ਲਾ ਗਿਆ ਉਹ।
ਹਾਂ,
ਮੈਂ ਕਿਹਾ ਕੋਈ ਗੱਲ ਨਹੀਂ, ਤੈਨੂੰ ਦੱਸ ਦੂੰਗਾ ਸਲਾਹ ਕਰਕੇ।
ਆਈਡੀਆ ਲੱਗ ਗਿਆ, ਮਹਿੰਗਾ ਹੀ ਪ੍ਰੋਜੈਕਟ ਹੈ।
ਹਾਂ, ਮਹਿੰਗਾ ਪ੍ਰੋਜੈਕਟ ਆ।
ਲਓ ਜੀ ਬਾਈ, ਇੱਧਰ ਮੈਚ ਚੱਲ ਪਿਆ। ਸਿੰਧੂ ਬਾਰੀ ਲੈ ਲਈ ਯਾਰ, ਇਹਨਾਂ ਨੇ ਆਊਟ ਦੱਸਿਆ ਹੀ ਨਹੀਂ ਵੀ ਉੱਧਰ ਆਊਟ ਹੈ। ਹਾਂ
ਉਧਰ ਆਊਟ ਆ,
ਕੌਣ ਕਹਿੰਦਾ ਚਾਰ ਬੋਲਾਂ ਖੇਲੀਆਂ ਮੈਂ?
ਚਾਰ ਵਾਲਾ ਹੈ ਤੇ ਪੰਜਵੀਂ ਵਾਲਾ।
ਸਿੰਧੂ ਦੇਖੋ ਹਰਾਮੀ ਕਿੰਨੇ ਬਣਾਉਂਦੇ, ਚਾਰ ਬੋਲਾਂ ਖੇਲੀਆਂ। ਸਿੰਧੂ ਇੰਨੇ ਹਰਾਮੀ ਕਾਹਦੇ ਨਿਆਣੇ।
ਇਹ ਬਹੁਤ ਤੇਜ਼ ਆ
ਸਿੰਧੂ ਬਾਈ ਚੌਵੀ ਰਨ ਮਾਰ ਕੇ ਆਊਟ। ਉਹ ਬੱਲੇ ਬੱਲੇ,
ਇਹ। ਉਹ ਬਚ ਗਿਆ, ਬਚ ਗਿਆ, ਬਚ ਗਈ।
ਬਚ ਗਿਆ ਬਚ ਗਿਆ, ਲੈ ਲੈ ਚਾਰ ਰਨ ਲੈ ਲੈ।
ਓਏ ਦਾ ਵਾਲਾ
ਚਾਰ ਲੈ ਲੈ। ਸਿੰਧੂ ਬਾਈ, ਤੂੰ ਕਿਆ ਕਹਿੰਦਾ ਤਾਂ ਮੈਂ ਹੁਣ ਦੱਸ।
ਮੈਂ ਤਾਂ ਉਹ ਪੁੱਛਦਾ ਤਾਂ ਮੈਂ ਕਿਹਾ ਕੰਬਾਈਨ ਦੀ ਹਾਈਟ ਕਿੰਨੀ ਕੁ ਹੁੰਦੀ ਉੱਪਰ ਨੂੰ?
ਕਮੈਨ ਦੀ ਹਾਈਟ ਕਿੰਨੀ ਹੁੰਦੀ ਬਾਈ, ਮੁੰਡੇ ਨੂੰ ਕਮੈਂਟਾਂ 'ਚ ਦੱਸਿਓ, ਕਹਿੰਦਾ ਸ਼ੈੱਡ ਪਾਉਣਾ ਉਹ ਹਿਸਾਬ ਨਾਲ ਪਾਉਂਗੇ ਵੀ ਉਚਾਈ ਕਿੰਨੀ ਕੁ ਹੋ ਜਾਂਦੀ ਕਮੈਨ ਦੀ, ਉਹ ਦੱਸਿਓ।
ਉਹ ਹਿਸਾਬ ਨਾਲ ਪਾਉਣਾ।
ਚੌਵੀ ਰਨ ਹੋ ਗਏ, ਚੌਵੀ ਦੇ ਸਿੱਧੇ ਸੋਲਾਂ ਮਾਰੇ, ਰਨ ਘਟਾ ਤੇਰੇ ਦੇਖੋ।
ਬਹੁਤ
ਚੱਲ ਵੀ ਚੱਲ ਬਾਈ, ਸਵਾਦ ਬਹੁਤ ਆਉਂਦਾ ਨਿਆਣੇ ਕੇ ਖੇਲ ਕੇ, ਨਜ਼ਾਰਾ ਆਉਂਦਾ ਏ। ਮੈਂ ਤਾਂ ਦੇਖ ਲਿਆ ਉਹਦੇ ਘੰਟਾ ਕ ਟਾਈਮ ਪਾਸ।
ਬਹੁਤ ਆਉਂਦਾ ਉਰੇ, ਬੰਦਾ ਰਿਲੈਕਸ ਹੋ ਜਾਂਦਾ ਯਾਰ ਖੇਲ ਕੇ ਉਹ ਤਾਂ ਬਹੁਤ।
ਹਾਂ ਹਾਂ, ਸਰੀਰ ਫਿੱਟ ਹੋ ਜਾਂਦਾ।
ਮੈਨੂੰ ਖਿਲਾਉਂਦੇ ਨਹੀਂ ਹੈਗੇ।
ਓਏ ਇੱਕ ਬਾਲ ਖਿਲਾ ਕੇ ਇਹਨੂੰ ਦੇ ਦੇ ਬੁੱਗੇ, ਠੀਕ ਆ?
ਮੈਂ ਮੈਂ ਕਿੱਧਰ ਆ?
ਤੂੰ ਦੇਖਣੇ ਵਾਲਾ ਚ ਕਾਤੇ ਡਰਦੇ ਤੇ ਤੇ।
ਮੈਨੂੰ ਖਿਲਾਉਂਦੇ ਨਹੀਂ ਹੈਗੇ ਯਾਰ ਇਹ, ਪਤਾ ਨਹੀਂ ਕਾਹਤੇ।
ਚੱਲ ਓਏ, ਡਿਕਲੇਅਰ ਹੋਇਆ ਹੁਣ ਪਿੱਛੇ ਚੜ ਜੀ ਆੜੀ।
ਮੈਂ ਤਾਂ ਬੈ- ਮੈਂ ਤਾਂ ਬੈਟ ਵੀ ਨਹੀਂ ਫੜਨਾ ਆਉਂਦਾ।
ਡਿਕਲੇਅਰ ਹੋ ਗਿਆ ਬਾਈ, ਤਿੰਨ ਓਵਰ ਆ ਬੰਦਾ ਇੱਕ ਸਾਡਾ।
ਆ ਦੇ ਦੇ।
ਚੱਲ ਫੋਨ ਨਾ ਬੰਦੀ, ਬਹੁਤ ਮਹਿੰਗਾ ਏ।
ਅੰਦਰ ਨੂੰ ਮਰੀ।
ਸ਼ੀਰੋ ਜੀ ਫੁੱਟ ਕੇ ਕਰਜਾਈ ਹੋ ਜੂਗੇ।
ਹੋਰ।
ਭੱਜ ਬਾਈ, ਪਿੰਡਾਂ ਦੀ ਮੌਜ ਆ, ਦੇਖ ਲਓ, ਪੰਜ ਸੱਤ ਘਰਾਂ ਦੇ ਨਿਆਣੇ ਇਕੱਠੇ ਹੋ ਕੇ ਟੀਮ ਬਣਾ ਲੈਂਦੇ ਜਿਹੜੇ ਲੱਗ ਜਾਂਦੇ ਖੇਡਣ। ਸ਼ਹਿਰ ਮਾ ਤਾਂ ਨਹੀਂ ਮਿਲਦੇ।
ਪਹਿਲਾਂ ਅਸੀਂ ਥੋੜਾ ਖੇਲੇ, ਪਹਿਲਾਂ ਬਹੁਤ ਖੇਲੇ ਬੈਟ।
ਬਹੁਤ ਖੇਲੇ ਜਿੰਨੂੰ ਆਪਾਂ ਨੇ। ਖੇਲਦੇ ਖੇਲਦੇ ਬਾਈ ਅਸੀਂ ਲੜ ਵੀ ਪੈਂਦੇ ਨੇ, ਮੁੱਕਾ ਵੀ ਚੱਲ ਪੈਂਦਾ ਤਾਂ ਉਹ ਸਮਾਂ ਹੋਰ ਤਾਂ ਹੁਣ ਦੇ ਨਿਆਣੇ ਲੜਦੇ ਨਹੀਂ ਹੈਗੇ।
ਮੁੱਕਾ ਮੁੱਕਾ ਇੱਟ ਰੋੜਾ ਕੁਛ ਵੀ ਚੱਲ ਪੈਂਦਾ ਤਾ।
ਇੱਟ ਥੋੜਾ ਕੁਛ ਵੀ ਚੱਲ ਸਕਦਾ ਤਾ। ਚੱਲ ਵੀ ਚੱਲ ਛੋਕਰਿਆ।
ਜ਼ਿਆਦਾ ਐਂ ਤਾਂ ਨਾ ਵੀ ਆਪਣੇ ਟਾਈਮ 'ਚ ਫੋਨ ਨਹੀਂ ਤੇ।
ਹਾਂ, ਫੋਨ ਨਹੀਂ ਰਹਿ ਗਏ ਹੁਣ ਤਾਂ ਬਾਈ, ਵੀਡੀਓ ਬਣ ਜਾਂਦੀ ਆ, ਸਬੂਤ ਆ ਜਾਂਦਾ ਏ।
ਫੋਨ ਨਹੀਂ। ਹਾਂ, ਫੋਨ ਨਹੀਂ ਤੇ। ਜਦ ਆਪਣੇ ਟਾਈਮ 'ਚ ਦੂਏ ਫੋਨ ਤੇ ਸਾਲੇ ਨੋਕੀਆ ਦੇ।
ਹੂੰ, ਨੋਕੀਆ ਦੇ।
ਮਾਰਿਆ।
ਇਹ ਕੈਚ ਛੁੱਟ ਗਿਆ, ਹੋ ਗਿਆ ਕੈਚ।
ਟੱਚ ਕਿ ਟੱਚ ਮੈਂ ਕਹਿੰਦਾ ਕਿਸੇ ਕਿਸੇ ਕੋਲ ਤਾਂ ਨਾ, ਕਿਸੇ ਕਿਸੇ ਕੋਲ ਚਾ- ਚਾਈਨਾ ਦੇ ਫੋਨ ਆਏ ਤੇ, ਚਾਈਨਾ ਦੇ ਆਏ ਤੇ।
ਹਾਂ, ਹੋਇਆ ਨਹੀਂ ਤਾਂ ਚਾਈਨਾ ਦੇ ਫੋਨ ਤੇ ਯਾਰ ਸ਼ੁਰੂ ਟਾਟਾ ਇੰਡੀਕੋਮ ਦੇ ਫੋਨ ਬਹੁਤ ਹਲੇ ਪਿੰਡ 'ਚ। ਚਲੋ ਬਾਈ, ਓਵਰ ਮੁੱਕ ਗਿਆ, ਹੁਣ ਉੱਧਰ ਚੱਲੀਏ ਦੂਜੀ ਸਾਈਡ ਆਪਾਂ।
ਮੈਂ ਕਹਿੰਦਾ ਤੈਂ ਵੀ ਜਦ ਗਿਆਰਵੀਂ ਜਾ ਕੇ ਸਤਾਈ ਸੌ ਲਿਆ ਤਾ,
ਹਾਂ ਹਾਂ, ਨੋਕੀਆ ਸਤਾਈ ਸੌ, ਪਤਾ ਨਹੀਂ ਕਿਹੜਾ ਫੋਨ ਤਾਂ।
ਨੋਕੀਆ ਸਤਾਈ ਸੌ ਲਿਆ ਤਾ।
ਹੌਲੀ ਹੌਲੀ ਹੁਣ ਆਈਫੋਨ ਆ ਗਿਆ। ਚੱਲੀਏ, ਲਿਆਓ ਬਾਈ।